ਮਾੜੀ ਹਾਲਾਤ, ਔਰ ਜਦੋਂ ਸਿੱਧੀਆਂ ਉਹਨਾਂ ਨੇ ਗੋਲੀਆਂ ਮਾਰੀਆਂ, ਔਰ ਸਭ ਤੋਂ ਸ਼ਰਮਨਾਕ ਜਿਹੜੀ ਗੱਲ ਏ, ਜਦੋਂ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਤੇ ਗੋਲੀਆਂ ਮਾਰੀਆਂ ਗਈਆਂ।
ਬੀਤੇ ਦਿਨੀਂ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਆਤੰਕਵਾਦੀ ਹਮਲੇ ਦੇ ਸਬੰਧ 'ਚ ਅੱਜ ਜਲਾਲਾਬਾਦ ਦੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਸਮਾਜ ਸੇਵੀ ਜਥੇਬੰਦੀਆਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਰੋਸ ਮਾਰਚ ਕੱਢਿਆ ਗਿਆ। ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਕਈ ਬੇਕਸੂਰ ਤੇ ਨਿਹੱਥੇ ਲੋਕਾਂ ਨੂੰ ਆਪਦੀਆਂ ਜਾਨਾਂ ਗਵਾਉਣੀਆਂ ਪਈਆਂ, ਜਿਸ ਤੋਂ ਬਾਅਦ 'ਚ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਹਰ ਇੱਕ ਇਨਸਾਨ ਦੇ ਵੱਲੋਂ ਇਸ ਘਟਨਾ ਦੇ ਉੱਪਰ ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ। ਉੱਥੇ ਹੀ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਰੋਸ ਮਾਰਚ ਕੱਢੇ ਜਾ ਰਹੇ ਹਨ। ਉਸੇ ਦੌਰਾਨ ਅੱਜ ਜਲਾਲਾਬਾਦ ਦੇ ਬਾਜ਼ਾਰਾਂ ਦੇ ਵਿੱਚ ਦੇਰ ਸ਼ਾਮ ਨੂੰ ਦੁਕਾਨਦਾਰਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਸ ਘਟਨਾ ਤੋਂ ਬਾਅਦ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਮੋਦੀ ਨੇ ਸਖਤ ਐਕਸ਼ਨ ਲਿਆ ਹੈ। ਉਹਨਾਂ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਨੂੰ ਸਖਤ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਲਦ ਤੋਂ ਜਲਦ ਉਹਨਾਂ ਆਤੰਕਵਾਦੀਆਂ ਨੂੰ ਕਾਬੂ ਕੀਤਾ ਜਾਵੇ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਉੱਥੇ ਹੀ ਦੂਜੇ ਪਾਸੇ ਇਸ ਰੋਸ ਮਾਰਚ ਜ਼ਰੀਏ ਲੋਕਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਤੰਕਵਾਦੀਆਂ ਨੂੰ ਸ਼ਰੇਆਮ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਕਰਨ ਤੋਂ 100 ਵਾਰ ਸੋਚੇ। ਅੱਜ ਇਸ ਰੋਸ ਮਾਰਚ ਜ਼ਰੀਏ ਬੀਜੇਪੀ ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਮਾਰਕੀਟ ਕਮੇਟੀ ਜਲਾਲਾਬਾਦ ਦੇ ਚੇਅਰਮੈਨ ਦੇਵਰਾਜ ਸ਼ਰਮਾ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ। ਅੱਜ ਕਿਸ ਚੀਜ਼ ਨੂੰ ਲੈ ਕੇ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਦਾ ਜਿਹੜਾ ਮਾਰਚ ਆ ਉਹ ਕੱਢ ਰਹੇ ਹੋ?
ਅੱਜ ਜਲਾਲਾਬਾਦ ਵਿਖੇ ਜੋ ਕਸ਼ਮੀਰ ਦੇ ਵਿੱਚ ਸਾਡੇ ਲੋਕਾਂ ਦੇ ਨਾਲ ਪਹਿਲਗਾਮ ਦੇ ਵਿੱਚ ਕਤਲੇਆਮ ਕੀਤਾ ਗਿਆ ਹੈ, ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਬੜੀ ਬੇਰਹਿਮੀ ਦੇ ਨਾਲ, ਉਹਦੇ ਵਾਸਤੇ ਅੱਜ ਰੋਸ ਪ੍ਰਦਰਸ਼ਨ ਜਿਹੜਾ ਜਲਾਲਾਬਾਦ ਦੇ ਵਿੱਚ ਹੋ ਰਿਹਾ ਹੈ। ਔਰ ਅੱਜ ਭਾਰਤ ਦੇ ਵਿੱਚ ਇੱਕ ਸਾਰੇ ਭਾਰਤ ਦੇ ਵਿੱਚ ਬਹੁਤ ਰੋਸ ਦੀ ਲਹਿਰ ਹੈ, ਕਿਉਂਕਿ ਸਾਡੇ ਭਰਾਵਾਂ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ ਹੈ। ਪਾਕਿਸਤਾਨ ਆਪਦੀਆਂ ਇਹ ਅਜੋਕੀਆਂ ਹਰਕਤਾਂ, ਹਮੇਸ਼ਾ ਮਾੜੀਆਂ ਹਰਕਤਾਂ ਜਿਹੜੀਆਂ ਇਹ ਕਰਦਾ ਰਹਿੰਦਾ ਹੈ। ਔਰ ਅਸੀਂ ਜਲਾਲਾਬਾਦ ਦੇ ਵਿੱਚ ਰੋਸ ਮਾਰਚ ਕਰਕੇ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਪਾਕਿਸਤਾਨ ਆਪਦੀਆਂ ਇਹ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤਾਂ ਪਾਕਿਸਤਾਨ ਦਾ ਬਹੁਤ ਮਾੜੇ ਹਾਲਾਤ ਹੋਵੇਗਾ। ਔਰ ਜੋ ਸਾਡੇ ਪ੍ਰਧਾਨ ਮੰਤਰੀ ਜੀ ਨੇ, ਭਾਰਤ ਸਰਕਾਰ ਨੇ ਪੰਜ ਫੈਸਲੇ ਕੀਤੇ ਨੇ, ਜਿਹੜੇ ਇਹਨਾਂ ਦੇ ਨਾਲ ਸਾਡੇ ਸਮਝੌਤੇ ਸੀਗੇ, ਉਹ ਸਾਰੇ ਰੱਦ ਕਰ ਦਿੱਤੇ ਗਏ ਨੇ। ਇਹ ਪ੍ਰਧਾਨ ਮੰਤਰੀ ਜੀ ਨੇ ਵਧੀਆ ਕੀਤਾ ਔਰ ਬੜੀ ਜਲਦੀ ਸਾਨੂੰ ਪੂਰੀ ਉਮੀਦ ਹੈ ਸ੍ਰੀ ਨਰਿੰਦਰ ਮੋਦੀ ਜੀ ਤੇ ਔਰ ਅਮਿਤ ਸ਼ਾਹ ਤੇ ਸ੍ਰੀ ਰਾਜਨਾਥ ਸਿੰਘ ਜੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਪਾਕਿਸਤਾਨ ਨੂੰ ਇਹੋ ਜਿਹਾ ਤੋੜਵਾਂ ਜਵਾਬ ਦੇਣਗੇ ਕਿ ਪਾਕਿਸਤਾਨ ਵਾਲੇ ਸਾਰੀ ਜ਼ਿੰਦਗੀ ਸੋਚਣਗੇ ਕਿ ਅਸੀਂ ਜਿਹੜੇ ਹਿੰਦੁਸਤਾਨੀਆਂ ਨੂੰ, ਭਾਰਤੀਆਂ ਨੂੰ ਜਿਹੜਾ ਅਸੀਂ ਕਤਲੇਆਮ ਕੀਤਾ ਹੈ, ਉਹ ਅਸੀਂ ਗਲਤ ਕੀਤਾ ਹੈ। ਔਰ ਸਭ ਤੋਂ ਮਾੜੀ ਗੱਲ ਇਹਦੇ ਵਿੱਚ ਜਿਹੜੀ ਇਹ ਕਿ ਜਿਹੜਾ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਨੇ, ਰੋਣਾ ਆਉਂਦਾ ਹੈ।
ਇਸ ਚੀਜ਼ ਨਾਲ ਮੁਸਲਿਮ ਤੇ ਹਿੰਦੂ ਸਿੱਖ ਧਰਮ ਦੇ ਭਾਈਚਾਰਕ ਸਾਂਝ ਤੇ ਵੀ ਫਰਕ ਪੈ ਸਕਦਾ?
ਦੇਖੋ, ਹਿੰਦੂ ਸਿੱਖ ਭਾਈਚਾਰਾ ਹਮੇਸ਼ਾ ਇਕੱਠਾ ਹੈ। ਇਹ ਪਾਕਿਸਤਾਨ ਦੀਆਂ ਜਿਹੜੀਆਂ ਮਾੜੀਆਂ ਹਰਕਤਾਂ ਨੇ, ਇਹ ਕਦੇ ਵੀ ਜੇ ਆਵਦੀ ਸਾਜ਼ਿਸ਼ ਦੇ ਵਿੱਚ ਕਾਮਯਾਬ ਇੱਥੇ ਨਹੀਂ ਹੋਣਗੀਆਂ। ਸਾਡੀ ਏਕਤਾ ਹਮੇਸ਼ਾ ਸਿੱਖ ਹਿੰਦੂ ਇਕੱਠੀ ਰਹੇਗੀ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਕਿ ਜਦੋਂ ਅਸੀਂ ਵੀਡੀਓ ਵੇਖਦੇ ਹਾਂ, ਜਦੋਂ ਉਹਨਾਂ ਨੇ ਸਾਡੇ ਭਾਰਤੀ ਹਿੰਦੂ ਵੀਰ ਕਤਲੇਆਮ ਕੀਤੇ ਤਾਂ ਸਾਡੀਆਂ ਭੈਣਾਂ ਵਿਚਾਰੀਆਂ ਰੋ ਰਹੀਆਂ ਸੀ ਔਰ ਆਵਦੀ ਜ਼ਿੰਦਗੀ ਬਚਾਉਣ ਦੀ ਭੀਖ ਮੰਗ, ਉਹ ਦਰਿੰਦਿਆਂ ਨੇ ਭੋਰਾ ਤਰਸ ਨਹੀਂ ਕੀਤਾ। ਔਰ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਇੱਕ ਪਾਕਿਸਤਾਨੀਆਂ ਨੂੰ ਇਹੋ ਜਿਹੀ ਇਹਨਾਂ ਨੂੰ ਸਬਕ ਸਿਖਾਓ ਤਾਂ ਕਿ ਆਉਣ ਵਾਲਾ ਜਿਹੜਾ ਵੇਲਾ ਇਹਨਾਂ ਦੀ ਸੱਤ ਪੁਸ਼ਤਾਂ ਵੀ ਇਹ ਸੋਚ ਨਾ ਸਕਣ ਕਿ ਅਸੀਂ ਭਾਰਤ ਤੇ ਹਿੰਦੁਸਤਾਨੀਆਂ ਤੇ ਅਸੀਂ ਹਮਲਾ ਕਰਾਂਗੇ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਬਾਜ਼ਾਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਜਲਾਲਾਬਾਦ ਦੇ NGO, ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਅੱਜ ਰੋਸ ਪ੍ਰਦਰਸ਼ਨ ਇਸ ਵਾਸਤੇ ਕੀਤਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਔਰ 27 ਜਿਹੜੇ ਉੱਥੇ ਟੂਰਿਸਟ ਜਿਹੜੇ ਗਏ ਸੀ, ਸੈਲਾਨੀ, ਉਹਨਾਂ ਨੂੰ ਨਿਹੱਥਿਆਂ ਨੂੰ ਗੋਲੀ ਦਾ ਨਿਸ਼ਾਨਾ ਬਣਾ ਦਿੱਤਾ ਗਿਆ। ਕੋਈ ਤੇ 5 ਦਿਨ ਦਾ ਵਿਆਹਿਆ ਹੋਇਆ ਜੋੜਾ ਹੈਗਾ, ਕੋਈ 2 ਮਹੀਨਿਆਂ ਦਾ ਵਿਆਹਿਆ ਹੋਇਆ ਜੋੜਾ ਹੈਗਾ। ਨਿਹੱਥੇ ਜਿਹੜੇ ਨੇ ਉਹਨਾਂ ਦੀ ਪਛਾਣ ਕਰਕੇ ਵੀ ਇਹ ਹਿੰਦੂ ਹੈ ਤੇ ਉਹਨੂੰ ਗੋਲੀ ਮਾਰ ਦਿੱਤੀ ਗਈ।
ਕੀ ਲੱਗਦਾ ਇਹਦੇ ਨਾਲ ਭਾਈਚਾਰਕ ਸਾਂਝ ਤੇ ਵੀ ਕੋਈ ਫਰਕ ਪੈ ਸਕਦਾ?
ਦੇਖੋ, ਹਿੰਦੁਸਤਾਨ ਦੇ ਵਿੱਚ ਤੇ ਬਿਲਕੁਲ ਨਹੀਂ ਕੋਈ ਫਰਕ ਪਵੇਗਾ, ਕਿਉਂਕਿ ਅਸੀਂ ਇੱਕ ਗੁਲਦਸਤਾ ਹੈ ਹਿੰਦੁਸਤਾਨ ਦੇ ਵਿੱਚ। ਹਿੰਦੂ ਤੇ ਮੁਸਲਮ, ਸਿੱਖ, ਈਸਾਈ ਸਭੇ ਆਪਸ ਵਿੱਚ ਭਾਈ ਭਾਈ ਅਸੀਂ ਤੇ ਸਾਰੇ। ਨਾਲੇ ਸਾਡੇ ਸ਼ਹੀਦਾਂ ਨੇ ਪਤਾ ਕੀ ਕਿਹਾ? "हम लाए तूफान से किश्ती निकाल के, इस देश को रखना मेरे बच्चों संभाल के।" ਆਜ਼ਾਦੀ ਵੇਲੇ ਜਿਹੜੇ ਸ਼ਹੀਦਾਂ ਨੇ ਕੁਰਬਾਨੀ ਦਿੱਤੀ ਸੀ, ਉਹਨਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਸੀ। ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਨਾ ਹੋਵੇ। ਪਾਕਿਸਤਾਨ ਦੇ ਵਿੱਚੋਂ ਅੱਤਵਾਦੀ ਟ੍ਰੇਨਿੰਗ ਲੈ ਕੇ ਤੇ ਹਿੰਦੁਸਤਾਨ ਦੇ ਵਿੱਚ ਜੋ ਇਹ ਹਾਲਾਤ ਪੈਦਾ ਕਰ ਰਹੇ ਨੇ, ਨਾ ਉਹ ਪਹਿਲਾਂ ਕਾਮਯਾਬ ਹੋਏ ਤੇ ਨਾ ਹੁਣ ਵੀ ਹੋਣਗੇ।
ਇਹ ਸ਼ਰਮਾ ਜੀ, ਭਾਈਚਾਰਕ ਸਾਂਝ ਨੂੰ ਦੇਖਦੇ ਹੋਏ ਜਿਹੜੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹੋ ਜਿਹੀਆਂ ਘਟਨਾ ਕੀਤੀਆਂ ਜਾਂਦੀਆਂ ਨੇ, ਕੀ ਉਹਨਾਂ ਨੂੰ ਉਹਨਾਂ ਦੀ ਸਜ਼ਾ ਦੀ ਕੀ ਅਪੀਲ ਕਰਨਾ ਚਾਹੋਗੇ ਭਾਰਤ ਸਰਕਾਰ ਨੂੰ?
ਮੈਂ ਤੇ ਵੇਖੋ, ਚੱਕ ਰਹੇ ਨੇ ਕਦਮ। ਕੱਲ੍ਹ ਵੀ ਸੈਂਟਰ ਗਵਰਨਮੈਂਟ ਨੇ ਮੀਟਿੰਗ ਕੀਤੀ, ਅੱਜ ਵੀ ਮੀਟਿੰਗ ਕੀਤੀ ਹੈ। ਉਹਨਾਂ ਦੇ ਪਾਣੀ ਜਿਹੜਾ ਹੈ, ਇਸ ਤੋਂ ਵੱਡੀ ਹੋਰ ਸਜ਼ਾ ਕੀ ਹੋ ਸਕਦੀ? ਜਿਨ੍ਹਾਂ ਦਾ ਪਾਣੀ ਬੰਦ ਕਰਤਾ, 1960 ਦੇ ਵਿੱਚ ਪੰਡਿਤ ਜਵਾਹਰ ਲਾਲ ਵੇਲੇ ਸਮਝੌਤਾ ਹੋਇਆ ਸੀ, ਉਹਨਾਂ ਦਾ ਪਾਣੀ ਬੰਦ ਹੋ ਗਿਆ। ਜਿੰਨੇ ਉਹਨਾਂ ਦੇ ਪਾਕਿਸਤਾਨੀ ਆਏ ਸੀ, ਉਹਨਾਂ ਨੂੰ ਕਹਿਤਾ 24 ਘੰਟਿਆਂ 'ਚ ਵਾਪਸ ਚਲੇ ਜਾਓ। ਪਰ ਉਹਨਾਂ ਦੇ ਜਿਹੜੇ ਇੱਥੇ ਦਫ਼ਤਰ ਹੈਗੇ ਨੇ, ਉਹਨਾਂ ਨੂੰ ਵੀ ਕਹਿ ਦਿੱਤਾ ਵੀ ਆਪਣੇ ਦਫ਼ਤਰ ਬੰਦ ਕਰਕੇ ਵਾਪਸ ਚਲੇ ਜਾਓ। ਇਸ ਤੋਂ ਵੱਡੀ ਹੋਰ ਕੀ ਹੋ ਸਕਦੀ ਏ? ਜਦੋਂ ਉਹਨਾਂ ਨੂੰ ਪਾਣੀ ਨਾ ਮਿਲਿਆ, ਫਸਲਾਂ ਨਾ ਹੋਈਆਂ, ਭੁੱਖੇ ਮਰਨਗੇ। ਮੇਰੀ ਇਹ ਬੇਨਤੀ ਹੈ ਕਿ ਅਜੇ ਵੀ ਵੇਲਾ ਹੈ, ਸੰਭਲ ਜਾਓ, ਪਰ ਮੈਨੂੰ ਲੱਗਦਾ ਹੈ ਸੰਭਲਣ ਵਾਲੇ ਨਹੀਂ। ਹੁਣ 19 ਦਾ ਜਵਾਬ 21 ਦੇਣਾ ਪਏਗਾ, ਤਾਂ ਹੀ ਜਾ ਕੇ ਟਿਕੇਗਾ। ਇਹ ਮੇਰੀ ਬੇਨਤੀ ਹੈ।